ਕੁੱਲੜ ਪੀਜ਼ੇ ਵਾਲਿਆਂ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਅਕਸਰ ਹੀ ਵਿਵਾਦਾਂ ਵਿੱਚ ਰਹਿੰਦੇ ਸੀ। ਕੁੱਲੜ ਪੀਜ਼ੇ ਵਾਲਿਆਂ ਦੀ ਵੀਡੀਓ ਬੜੀ ਵਾਇਰਲ ਹੋਈ, ਜਿਸ ਤੋਂ ਬਾਅਦ ਉਹ ਪੰਜਾਬ ਛੱਡ ਕੇ ਇੰਗਲੈਂਡ ਚਲੇ ਗਏ ਸੀ ਤੇ ਇੰਗਲੈਂਡ ਜਾ ਕੇ ਕਹਿੰਦੇ ਸੀ ਕਿ ਅਸੀਂ ਤਾਂ ਹੱਥੀਂ ਕਿਰਤ ਕਰਕੇ ਹੀ ਰੋਟੀ ਖਾਵਾਂਗੇ। ਪਰ ਫਿਰ ਦੋਸਤੋ, ਉਹਨਾਂ ਨੇ ਦੁਬਾਰਾ ਉਹੀ ਕੰਮ ਸ਼ੁਰੂ ਕਰ ਲਿਆ ਹੈ। ਉਹ ਹੁਣ ਟਿਕਟੌਕ ਉੱਪਰ ਲਾਈਵ ਆਉਂਦੇ ਨੇ ਤੇ ਟਿਕਟੌਕ ਉੱਪਰ ਲਾਈਵ ਆਉਣ ਦੇ ਉਹਨਾਂ ਨੂੰ ਮੋਟੇ ਪੈਸੇ ਮਿਲਦੇ ਨੇ। ਟਿਕਟੌਕ ਉੱਪਰ ਉਹਨਾਂ ਨੇ ਗੇਮ ਖੇਡਣੀ ਹੁੰਦੀ ਹੈ, ਜਿਸ ਵਿੱਚ ਉਹ ਤਿੰਨ ਚਾਰ ਪਾਰਟਨਰ ਹੁੰਦੇ ਨੇ। ਪਰ ਜਦੋਂ ਸਹਿਜ ਲਾਈਵ ਆਉਂਦਾ ਤਾਂ ਉਸ ਦੇ ਪਾਰਟਨਰ ਉਸ ਨੂੰ ਗੋਪੀ ਭਾਬੀ, ਗੋਪੀ ਭਾਬੀ ਦੇ ਨਾਮ ਤੋਂ ਚਿੜਾਉਂਦੇ ਨੇ। ਉਹ ਕਹਿੰਦੇ ਨੇ ਕਿ ਗੋਪੀ ਭਾਬੀ ਨੂੰ ਫੈਂਸੀਆਂ ਦੀ ਦਵਾਈ ਦਵਾ ਲੈ। ਪਰ ਜਿਸ ਤੋਂ ਬਾਅਦ ਸਹਿਜ ਲਾਈਵ ਹੁੰਦਾ ਹੈ ਤੇ ਲਾਈਵ ਹੋ ਕੇ ਉਸ ਨੂੰ ਕੋਈ ਬੇਇੱਜ਼ਤੀ ਮਹਿਸੂਸ ਨਹੀਂ ਹੁੰਦੀ, ਕਿਉਂਕਿ ਉਸ ਨੂੰ ਸਿਰਫ ਪੈਸੇ ਦਿਸਦੇ ਨੇ। ਉਹ ਹੱਥੀਂ ਕੰਮ ਤਾਂ ਨਹੀਂ ਕਰਦੇ, ਪਰ ਉੱਥੇ ਟਿਕਟੌਕ ਉੱਪਰ ਲਾਈਵ ਰਹਿੰਦੇ ਨੇ। ਲੋਕ ਉਹਨਾਂ ਨੂੰ ਕਮੈਂਟਾਂ ਦੇ ਵਿੱਚ ਬੜੀਆਂ ਗੰਦੀਆਂ ਗੰਦੀਆਂ ਗਾਲਾਂ ਵੀ ਕੱਢਦੇ ਨੇ। ਲੋਕ ਉਹਨਾਂ ਨੂੰ ਗੋਪੀ ਭਾਬੀ, ਗੋਪੀ ਭਾਬੀ ਦੇ ਨਾਮ ਤੋਂ ਵੀ ਚਿੜਾਉਂਦੇ ਨੇ। ਕੁੱਲੜ ਪੀਜ਼ੇ ਵਾਲੇ ਪੰਜਾਬ ਦੇ ਵਿੱਚ ਬੜਾ ਕਹਿੰਦੇ ਸੀ ਕਿ ਸਾਥੋਂ ਗਲਤੀ ਹੋਈ, ਅਸੀਂ ਬੜੇ ਸ਼ਰਮਿੰਦਾ ਹਾਂ। ਪਰ ਇੰਗਲੈਂਡ ਦੇ ਵਿੱਚ ਜਾ ਕੇ ਵੀ ਉਹਨਾਂ ਦਾ ਉਹੀ ਕੰਮ ਹੈ। ਉਹਨਾਂ ਨੂੰ ਕੋਈ ਬੇਇੱਜ਼ਤੀ ਮਹਿਸੂਸ ਨਹੀਂ ਹੁੰਦੀ। ਲੋਕ ਉਹਨਾਂ ਦੇ ਮੂੰਹ ਉੱਪਰ ਕੁਛ ਵੀ ਕਹਿਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੂੰ ਤਾਂ ਇਹ ਹੈ ਕਿ ਅਸੀਂ ਟਿਕਟੌਕ ਉੱਪਰ ਲਾਈਵ ਤੋਂ ਜ਼ਿਆਦਾ ਤੋਂ ਜ਼ਿਆਦਾ ਸਮਾਂ ਲਾਈਵ ਰਹੀਏ, ਗੇਮਾਂ ਖੇਡੀਏ ਤੇ ਸਾਨੂੰ ਵੱਧ ਤੋਂ ਵੱਧ ਪੈਸੇ ਮਿਲਣ।